ਹੋ ਖਿੱਚ ਕੇ ਲਿਆਈ ਹੋਣੀ ਵਿੱਚ ਸੱਥ ਦੇ ਭਾਗੀਏ ਤੇ ਮੱਲ ਨੂੰ।
ਓ ਬੜਾ ਸਮਝਾਏ ਪਰ ਕਾਹਨੂੰ ਹਟਦੇ ਉਹ ਵਧਾਉਣੋਂ ਗੱਲ ਨੂੰ।
ਹੋ ਸੱਥ ਦੇ ਵਿਚਾਲੇ ਤਾਂ ਹੀ ਲਾਸ਼ਾਂ ਰੋਲੀਆਂ, ਰੋਗ ਦਿੱਤੇ ਕੱਟ ਨੇ।
ਉਹ ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ।
ਆ ਬੁੱਕਲ ਚੋਂ ਕੱਢ ਲਈ ਰਾਫਲ ਸ਼ੇਰ ਨੇ, ਸਿੱਟ ਖੇਸ ਨੂੰ ਪਰੇ।
ਓ ਬੁੱਕਲ ਚੋਂ ਕੱਢ ਲਈ ਰਾਫਲ ਸ਼ੇਰ ਨੇ, ਸਿੱਟ ਖੇਸ ਨੂੰ ਪਰੇ। ਧਾੜ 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 ਕੀਤੇ ਫੈਰ ਫੇਰ ਨੇ, ਰੌਂਦ ਨਿਕਲੇ ਪਰੇ।
ਹੋ ਛਾਤੀ ਦੀਆਂ ਨਾੜਾਂ ਨਾ ਤੇ ਆਉਣ ਢੋਲੀਆਂ, ਐਸੇ ਖੋਲ੍ਹੇ ਫੱਟ ਨੇ।
ਓ ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਹੋ ਰਾਫਲ ਦੇ ਵਿੱਚੋਂ ਫੇਰ ਲਾਟ ਅੱਗ ਦੀ ਗਿੱਠ ਲੰਮੀ ਨਿਕਲੀ।
ਓ ਸ਼ਮਲੇ ਦੇ ਕੋਲੋਂ ਵੀਰੋ ਕਿੱਥੇ ਭੱਜਦੀ, ਮੱਲ ਉੱਤੇ ਸਿੱਟ ਲਈ।
ਹੋ ਪਿੰਡ ਦਿਆਂ ਲੋਕਾਂ ਬਾਰੀਆਂ ਵੀ ਢੋਲੀਆਂ, ਬਹਿ ਗਏ ਚੁੱਪ ਵੱਟ ਨੇ।
ਓ ਬਹਿ ਗਏ ਚੁੱਪ ਵੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ,
ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ,
ਅੱਕੇ ਹੋਏ ਜੱਟ ਨੇ।
ਹੋ ਚਾਰ ਕੁ ਮੈਂ ਗੱਲਾਂ ਨੇ ਜ਼ਰੂਰ ਕਹਿਣੀਆਂ, ਮੁੰਦੀਆਂ ਸ਼ਗਨ ਦੀਆਂ ਫੇਰ ਪੈਣੀਆਂ।
ਹਾਏ ਵੇ ਚਾਰ ਕੁ ਨੇ ਗੱਲਾਂ ਮੈਂ ਜ਼ਰੂਰ ਕਹਿਣੀਆਂ, ਮੁੰਦੀਆਂ ਸ਼ਗਨ ਦੀਆਂ ਫੇਰ ਪੈਣੀਆਂ।
ਹਾਵੇ ਓਨਾ ਤੇਰਾ ਰੱਖੂੰਗੀ ਖਿਆਲ ਮੁੰਡਿਆ, ਵੇ ਜਿੰਨਾ ਕੁ ਵੇ ਰੱਖੇਗਾ ਤੂੰ ਮਰ ਜਾਣੀ ਦਾ।
ਹਾਏ ਵੇ ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈਂ, ਰੋਹਬ ਨਾਲ ਮਿਲੂ ਨਾ ਗਲਾਸ ਪਾਣੀ ਦਾ। ਹੋ ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲਈਂ, ਰੋਹਬ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹਾਵੇ ਰੱਖੀਆਂ ਜ਼ਰੂਰ ਤੁਸੀਂ ਮੱਝਾਂ ਹੋਣੀਆਂ, ਪਰ ਮੈਨੂੰ ਆਉਂਦੀਆਂ ਨੀ ਧਾਰਾਂ ਚੋਣੀਆਂ।
ਹਾਏ ਵੇ ਰੱਖੀਆਂ ਜ਼ਰੂਰ ਤੁਸੀਂ ਮੱਝਾਂ ਹੋਣੀਆਂ, ਹੋ ਪਰ ਮੈਨੂੰ ਆਉਂਦੀਆਂ ਨੀ ਧਾਰਾਂ ਚੋਣੀਆਂ।
ਹਾਏ ਵੇ ਮੁੱਢ ਤੋਂ ਮੈਂ ਕੁੜੀਆਂ ਸ਼ੌਕੀਨ ਮੁੰਡਿਆ, ਗੋਹਾ ਕੂੜਾ ਸਿੱਟਿਆ ਨੀ ਢਹਿ ਜਾਣੀ ਦਾ।
ਵੇ ਤੂੰ ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈਂ, ਰੋਹਬ ਨਾਲ ਮਿਲੂ ਨਾ ਗਲਾਸ ਪਾਣੀ ਦਾ। ਹੋ ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲਈਂ, ਰੋਹਬ ਨਾਲ ਦਿੰਦੀ ਨੀ ਗਲਾਸ ਪਾਣੀ ਦਾ।
ਹਾਵੇ ਭਈਆਂ ਲਈ ਹੀ ਰੋਟੀ ਨੀ ਬਣਾਉਣੀ ਆਪਾਂ ਨੇ, ਦੇਸੀ ਚੁੱਲ੍ਹੇ ਅੱਗ ਨੀ ਤਪਾਉਣੀ ਆਪਾਂ ਨੇ।
ਹਾਏ ਵੇ ਭਈਆਂ ਦੇ ਲਈ ਰੋਟੀ ਨੀ ਬਣਾਉਣੀ ਆਪਾਂ ਨੇ, ਹੋ ਦੇਸੀ ਚੁੱਲ੍ਹੇ ਅੱਗ ਨੀ ਤਪਾਉਣੀ ਆਪਾਂ ਨੇ।
ਹਾਵੇ ਗੋਰਾ ਰੰਗ ਕੁੜੀਆਂ ਦੀ ਸ਼ਾਨ ਮੁੰਡਿਆ, ਕਾਲਾ ਕਰ ਦਿੰਦਾ ਧੂੰਆਂ ਢਹਿ ਜਾਣੀ ਦਾ।
ਵੇ ਤੂੰ ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈਂ, ਰੋਹਬ ਨਾਲ ਮਿਲੂ ਨਾ ਗਲਾਸ ਪਾਣੀ ਦਾ। ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲਈਂ, ਰੋਹਬ ਨਾਲ ਦਿੰਦੀ ਨੀ ਗਲਾਸ ਪਾਣੀ ਦਾ।
ਹੋ ਸ਼ਰਤਾਂ ਜੇ ਤੈਨੂੰ ਮਨਜ਼ੂਰ ਸ਼ਮਲੇ, ਖੜ੍ਹ ਨਾ ਤੂੰ ਹੋ ਕੇ ਹੁਣ ਦੂਰ ਸ਼ਮਲੇ।
ਹੋ ਸ਼ਰਤਾਂ ਜੇ ਤੈਨੂੰ ਮਨਜ਼ੂਰ ਸ਼ਮਲੇ, ਹੋ ਖੜ੍ਹ ਨਾ ਤੂੰ ਹੋ ਕੇ ਫੇਰ ਦੂਰ ਸ਼ਮਲੇ।
ਹੈ ਵੇ ਸ਼ਰਤਾਂ ਜੇ ਤੈਨੂੰ ਮਨਜ਼ੂਰ ਸ਼ਮਲੇ, ਖੜ੍ਹ ਨਾ ਤੂੰ ਹੋ ਕੇ ਹੁਣ ਦੂਰ ਸ਼ਮਲੇ।
ਓ ਸ਼ਰਤਾਂ ਜੇ ਤੈਨੂੰ ਮਨਜ਼ੂਰ ਸ਼ਮਲੇ, ਹੋ ਖੜ੍ਹ ਨਾ ਤੂੰ ਹੋ ਕੇ ਫੇਰ ਦੂਰ ਸ਼ਮਲੇ।
ਹੈ ਵੇ ਖੜ੍ਹ ਨਾ ਤੂੰ ਹੋ ਕੇ ਹੁਣ ਦੂਰ ਸ਼ਮਲੇ, ਫੜ ਲੈ ਬੇਸ਼ੱਕ ਹੱਥ ਹੁਣ ਰਾਣੀ ਦਾ।
ਵੇ ਤੂੰ ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈਂ, ਰੋਹਬ ਨਾਲ ਮਿਲੂ ਨਾ ਗਲਾਸ ਪਾਣੀ ਦਾ। ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈਂ,
ਰੋਹਬ ਨਾਲ ਮਿਲੂ ਨਾ ਗਲਾਸ ਪਾਣੀ ਦਾ। ਹੋ ਮਾਪਿਆਂ ਨਾਲ ਕਚੀਰਾ ਕਰਕੇ ਲੈ ਲਈ ਥਾਰ ਪੁੱਤ ਨੇ ਅੜ ਕੇ। ਮਾਪਿਆਂ ਨਾਲ ਕਚੀਰਾ ਕਰਕੇ ਲੈ ਲਈ ਥਾਰ ਪੁੱਤ ਨੇ ਅੜ ਕੇ। ਕਹਿੰਦੇ ਕਾਲਜ ਜਾਂਦਾ ਤੜਕੇ, ਕਾਲਜ ਜਾਂਦਾ ਤੜਕੇ, ਪਰ ਉਹ ਨਿਕਲੇ ਮਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹੋ ਪੁੱਤ ਘੁੰਮਦਾ ਥਾਰ ਤੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਹੋ ਪੁੱਤ ਘੁੰਮਦਾ ਥਾਰ ਤੇ।
ਉਹ ਦੱਸਦਾ ਸੀ ਮੁੰਡੇ ਦਾ ਤਾਇਆ, ਇਹਨੇ ਬਾਪੂ ਬੜਾ ਸਤਾਇਆ। ਅੱਕੇ ਜੱਟ ਨੇ ਲੋਨ ਕਰਾਇਆ, ਜੱਟ ਨੇ ਲੋਨ ਕਰਾਇਆ, ਤੁਰਿਆ ਤਿੱਖੀ ਧਾਰ ਤੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਮੁੰਡਾ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਘੁਲਦਾ, ਹਾ ਪੁੱਤ ਘੁੰਮਦਾ ਥਾਰ ਤੇ।
ਇਹਨਾਂ ਕੋਲ ਮੇਚ ਦੀ ਖੇਤੀ, ਮੈਂ ਤਾਂ ਨਾੜ ਨਾੜ ਦਾ ਭੇਤੀ। ਇਹਨਾਂ ਕੋਲ ਮੇਚ ਦੀ ਖੇਤੀ, ਮੈਂ ਤਾਂ ਨਾੜ ਨਾੜ ਦਾ ਭੇਤੀ। ਟੋਟਲ ਲੱਖਾਂ ਵਿੱਚੋਂ 33, ਲੱਖਾਂ ਵਿੱਚੋਂ 33 ਕਰਜ਼ਾ ਸਰਦਾਰ ਤੇ। ਬਾਪੂ ਨਾਲ ਟਰੈਕਟਰ ਘੁਲਦਾ, ਹੋ ਪੁੱਤ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹੋ ਪੁੱਤ ਘੁੰਮਦਾ ਥਾਰ ਤੇ।
ਉਹ ਫੋਕੀ ਟੌਰ ਜਮਾਉਣੀ ਛੱਡੋ, ਜਿੰਨੀ ਪਾਵਰ ਓਨਾ ਗੱਜੋ। ਫੋਕੀ ਟੌਰ ਜਮਾਉਣੀ ਛੱਡੋ, ਜਿੰਨੀ ਪਾਵਰ ਓਨਾ ਗੱਜੋ। ਸ਼ਮਲਾ ਕਹਿੰਦਾ ਆਖੇ ਲੱਗੋ, ਸ਼ਮਲਾ ਕਹਿੰਦਾ ਆਖੇ ਲੱਗੋ, ਚਾੜ੍ਹੋ ਫੁੱਲ ਪਿਆਰ ਤੇ।
ਬਾਪੂ ਨਾਲ ਟਰੈਕਟਰ ਘੁਲਦਾ, ਹੋ ਪੁੱਤ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਹੋ ਪੁੱਤ ਘੁੰਮਦਾ ਥਾਰ ਤੇ।
ਤੇਰੇ ਦਾਦੇ ਦੀ ਬੇਦਾਗ ਰੱਖੀ ਹੋਈ ਪੱਗ ਨੂੰ, ਚਿੱਟੀ ਰੱਖ ਕੇ ਦਿਖਾ ਤਾ ਪੁੱਤ ਮੈਂ ਤਾਂ ਜੱਗ ਨੂੰ। ਹੁਣ ਤੇਰੇ ਐ ਹਵਾਲੇ ਘਰ ਬਾਰ ਪੁੱਤਰਾ ਓਏ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਓ ਮੈਨੂੰ ਰੰਗਲੀ ਜਵਾਨੀ ਦੀ ਕਸਮ ਬਾਪੂ ਜੀ, ਹੋਣ ਦਿੰਦਾ ਨਹੀਂ ਮੈਂ ਗੈਰਤ ਭਸਮ ਬਾਪੂ ਜੀ। ਦਿਊਂ ਉਂਗਲ ਉਠਾਉਣ ਨਾ ਮੈਂ ਏਸ ਜੱਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਜਿਹੜੀ ਕਾਲਜਾਂ ਦੇ ਵਿੱਚ ਜੋ ਹਵਾ ਹੈ ਵਗਦੀ, ਪੇਂਡੂ ਮੁੰਡਿਆਂ ਨੂੰ ਉਹ ਤਾਂ ਬੜੀ ਛੇਤੀ ਲੱਗਦੀ। ਦਿੰਦਾ ਹੁਸਨ ਦਾ ਜਾਦੂ ਮੱਤ ਮਾਰ ਪੁੱਤਰਾ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਓ ਬਾਪੂ ਮੇਰਿਆ, ਤੂੰ ਮੱਥਾ ਗੁਰੂ ਅੱਗੇ ਟੇਕ ਕੇ, ਸੌਂ ਜਾ ਸ਼ਮਲੇ ਦੇ ਵਾਂਗੂੰ ਤੂੰ ਵੀ ਘੋੜੇ ਵੇਚ ਕੇ। ਆਪੇ ਲਵਾਂਗਾ ਪਛਾਣ ਮੈਂ ਤਾਂ ਚੋਰ ਠੱਗ ਨੂੰ, ਉਹ ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੁ ਸੁਝਾਅ ਨੇ, ਲੈ ਜੀਂ ਬੰਨ੍ਹ ਕੇ ਤੂੰ ਪੱਲੇ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਵੱਲੇ, ਸਾਡੇ ਚਾਰ ਕੁ ਸੁਝਾਅ ਨੇ, ਲੈ ਜਾਈਂ ਬੰਨ੍ਹ ਕੇ ਤੂੰ ਪੱਲੇ।
ਖੱਬੇ ਮੋੜ ਤੇ ਐ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡੁਲਾਊ ਪੁੱਤ ਸਿਦਕੋਂ ਨਾ ਡੋਲ੍ਹੀਂ, ਰਾਂਝੇ ਮਿਰਜ਼ੇ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਓ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹਾਂ। ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ। ਉੱਤੋਂ ਹੁਸਨ ਦਾ ਬਾਪ ਏ ਨਾਜ਼ ਨਖਰਾ, ਓ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ। ਓ ਸ਼ੇਰ ਨਾਲੋਂ ਕਸੂਤੀ ਏ ਝਪਟ ਇਹਦੀ, ਇਹ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਓ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹੋ ਤੈਨੂੰ ਹੁਸਨ ਡੁਲਾਊ, ਪੁੱਤ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ੇ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਤੈਨੂੰ ਹੁਸਨ ਡੁਲਾਊ, ਪੁੱਤ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ਿਆਂ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰ੍ਹਾਣਾ।
ਦੋਵੇਂ ਮੋੜ ਹੀ ਮੁੜੀਂ ਨਾ, ਜੇ ਤੈਂ ਮੰਜ਼ਿਲ ਤੇ ਜਾਣਾ।
ਦੋਵੇਂ ਮੋੜ ਹੀ ਮੁੜੀਂ ਨਾ,
ਜੇ ਤੈਂ ਮੰਜ਼ਿਲ ਤੇ ਜਾਣਾ। ਹੋ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ। ਛੇੜ ਬਾਪੂ ਗੱਲ ਕੋਈ ਜਵਾਨੀ ਪਹਿਰੇ ਦੀ। ਹੋ ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ। ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਹ ਦੱਸ ਕਿਹੜੇ ਪਿੰਡ ਦੀ ਸੀ ਮਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪਾਟੇ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪਾਟੇ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਸਾਡੇ ਵੇਲੇ ਗੱਲ ਪੁੱਤ ਕੁਝ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਚੜ੍ਹਦੀ ਜਵਾਨੀ ਵਿੱਚ ਗੱਲ ਪੁੱਤ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਬਾਜੇ ਗਾਜੇ ਨਾਲ ਸੀ ਵਿਆਹੀ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਂਹੀਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਂਹੀਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਸਾਨੂੰ ਕਹਿਣਾ ਕੰਮ ਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜ੍ਹਿਆ ਕਰੋ ਮੁੰਡਿਓ। ਸਾਨੂੰ ਆਖੇ ਕੰਮ ਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜ੍ਹਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਤੇ ਸਾਡੀ ਨਿੱਤ ਕਰਦਾ ਟਕਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਜਿਵੇਂ ਤੈਨੂੰ ਮੈਨੂੰ ਦਾਦਾ ਸਮਝਾਉਂਦਾ ਸੀ, ਅੱਛਾ। ਤੇਰੇ ਵਾਂਗੂੰ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ੇਰੋਂ ਵਾਲੇ ਮੱਟ, ਗੱਲ 16 ਆਨੇ ਸੱਚ, ਦਾੜ੍ਹੀ ਧੁੱਪ ਵਿੱਚ ਚਿੱਟੀ ਨਹੀਂ ਕਰਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਂਹੀਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਂਹੀਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।